ਵੀਰੇ, ਬਰਨਾਲੇ ਦਾ ਤੁਸੀਂ ਵੇਖਿਆ ਹੈ ਕਿ ਲੋਕਾਂ ਦੇ ਦਿਲਾਂ 'ਚ ਪਾਪਾ ਲਈ ਜਿਹੜਾ ਪਿਆਰ ਹੈਗਾ ਆ, ਉਹ ਵੇਖ ਕੇ ਸਾਨੂੰ ਆਪ ਨੂੰ ਬਹੁਤ ਖੁਸ਼ੀ ਹੁੰਦੀ ਹੈ ਤੇ ਅਸੀਂ ਲੋਕਾਂ ਦਾ ਬਹੁਤ ਧੰਨਵਾਦ ਕਰਦੇ ਹਾਂ ਕਿ ਜਿਹੜਾ ਉਹਨਾਂ ਨੇ ਸਾਨੂੰ ਪਿਆਰ ਤੇ ਮਾਣ ਦਿੱਤਾ ਆ, ਤੇ ਉਹ ਆਪਾਂ ਨੂੰ ਹੁਣ VOTING ਦੇ ਥਰੂ ਉਹ ਸਾਨੂੰ ਸਾਡੇ ਬਿਲਕੁਲ ਬਿਲਕੁਲ, ਪੂਰਾ ਭਰੋਸਾ ਸਾਨੂੰ ਲੋਕਾਂ ਤੇ।
ਹੂੰ ਹੂੰ ਭਰੋਸਾ ਹੈ ਲੋਕਾਂ ਤੇ? ਹੂੰ
ਬਹੁਤ ਵੱਡਾ ਸੁਪਨਾ ਜਿਹੜਾ ਆ, ਪਰਮਾਤਮਾ ਵੀ ਸਾਥ ਦੇ ਰਿਹਾ ਤੇ ਲੋਕ ਵੀ ਦੇ ਰਹੇ।
ਤੇ ਮਾਹੌਲ ਪੂਰਾ ਵਧੀਆ, ਬਾਬਾ ਜੀ ਦੀ ਕਿਰਪਾ ਹੈ।
ਸਾਫ਼ ਦਿਲ ਦੇ ਔਰ ਬੜੇ ਕ੍ਰਾਂਤੀਕਾਰੀ ਲੋਕ ਨੇ, ਜਿਹੜੇ ਜਦੋਂ ਕੋਈ ਬੰਦਾ ਵਾਅਦਾ ਖਿਲਾਫੀ ਕਰਦਾ, ਜੋ ਉਹਨਾਂ ਦੇ ਭਰੋਸੇ ਨੂੰ ਤੋੜਦਾ, ਤਾਂ ਉਹ ਫਿਰ ਉਦੋਂ ਉਹ ਕੁਛ ਨਹੀਂ ਦੇਖਦੇ ਵੀ ਸਰਕਾਰ ਜਾਂ ਕੀ ਹੈ।
ਹੂੰ
ਤਾਂ ਜਿਹੜਾ ਉਹ ਵਾਅਦਾ ਖਿਲਾਫੀ ਦਾ ਮੈਨੂੰ ਲੱਗਦਾ ਵੀ ਲੋਕ ਇਹ ਮਤਲਬ ਉਹ ਦੇਣਗੇ, ਸਬਕ ਸਿਖਾਉਣਗੇ ਸਰਕਾਰ ਨੂੰ।
ਹੂੰ ਹੂੰ
ਲੋਕਾਂ ਦੇ ਕੰਮ ਕਰਾਉਂਦੇ ਹਾਂ, ਜਿੰਨੀ ਸਾਡੀ ਸਮਰੱਥਾ ਹੈ ਉਸ ਤੋਂ ਵੱਧ ਹੋ ਕੇ ਅਸੀਂ ਇੱਥੇ ਲੋਕਾਂ ਵਿੱਚ ਖੜ੍ਹਦੇ ਹਾਂ।
ਹੂੰ ਬਰਨਾਲਾ ਵਿਧਾਨ ਸਭਾ ਦੀ ਜ਼ਿਮਨੀ ਚੋਣ ਹੋ ਰਹੀ ਹੈ ਤੇ ਕੁਲਦੀਪ ਸਿੰਘ ਕਾਲਾ ਢਿੱਲੋਂ ਕਾਂਗਰਸ ਪਾਰਟੀ ਦੇ ਉਮੀਦਵਾਰ ਨੇ ਆਪਣੀ ਵੋਟ ਹੱਕ ਦਾ ਇਸਤੇਮਾਲ ਕਰਕੇ ਆਇਆ। ਢਿੱਲੋਂ ਸਾਹਿਬ, ਕਿਵੇਂ ਦਾ ਅੱਜ ਤੁਸੀਂ ਫੀਲ ਮਹਿਸੂਸ ਕੀਤਾ ਜਦੋਂ ਵੋਟ ਭੁਗਤਾਈ ਆਪਣੀ?
ਦੇਖੋ, ਪਹਿਲਾਂ ਹੁਣ ਤੱਕ ਜਦੋਂ ਵੀ ਜਿੰਨਾ ਚਿਰ ਕਿ ਵੋਟ ਪਾਈ ਆ, ਹੋਰ ਹੋਰਾਂ ਆਪਣੇ ਜਿਹੜੇ ਸਾਡੇ ਕੈਂਡੀਡੇਟਸ ਹੁੰਦੇ ਸੀ ਉਹਨਾਂ ਨੂੰ ਪਾਈ ਆ।
ਹੂੰ ਹੂੰ
ਇੱਥੇ ਪਹਿਲੀ ਵਾਰ ਆਈ ਮੈਂ ਖੁਦ ਖੜ੍ਹਾ ਅਤੇ ਆਪਣੇ ਆਪ ਨੂੰ ਵੋਟ ਪਾਈ, ਇੱਕ ਵੱਖਰਾ ਜਿਹੜਾ ਅਨੁਭਵ ਹੋ ਰਿਹਾ ਹੈ।
ਹਾਂ, ਅਨੁਭਵ। ਅੱਛਾ, ਤੇ ਆਪਣੀ ਵੋਟ ਤਾਂ ਤੁਸੀਂ ਭੁਗਤਾਤੀ, ਲੋਕ ਵੀ ਵੋਟਾਂ ਪਾ ਰਹੇ ਤੇ ਕੀ ਉਮੀਦ ਲੋਕਾਂ ਤੋਂ ਤੁਸੀਂ ਕਰ ਰਹੇ ਹੋ?
ਦੇਖੋ, ਲੋਕਾਂ ਤੋਂ ਬਹੁਤ ਜ਼ਿਆਦਾ ਉਮੀਦਾਂ, ਜਿਸ ਤਰ੍ਹਾਂ ਦਾ ਮੇਰੀ ਕੰਪੇਨ ਦੇ ਦੌਰਾਨ ਲੋਕਾਂ ਨੇ ਮੈਨੂੰ ਸਾਥ ਦਿੱਤਾ ਅਤੇ ਲੋਕਾਂ ਨੇ ਮੇਰੀ ਜਿਹੜੀ ਕੈ ਕੰਪੇਨ ਨੂੰ, ਮੇਰੀ ਮੁਹਿੰਮ ਨੂੰ ਆਪਣੇ ਮੋਢਿਆਂ 'ਤੇ ਰੱਖ ਕੇ ਮੇਰੀ ਇਲੈਕਸ਼ਨ ਦੀ ਖੁਦ ਅਗਵਾਈ ਕਰਕੇ ਉਹਨੂੰ ਅੱਗੇ ਲੈ ਕੇ ਗਏ, ਤਾਂ ਮੈਨੂੰ ਉੱਥੋਂ ਲੱਗਦਾ ਵੀ ਜਿਹੜੀ ਜਿਹੜੀ ਕਾਂਗਰਸ ਦਾ ਇੱਕ ਬਿਗ ਅਚੀਵਮੈਂਟ ਹੋ ਗਈ ਇੱਥੋਂ ਉਹਨਾਂ ਦੀ ਬਿਗ ਮਾਰਜਨ ਦੇ ਨਾਲ ਜਿਹੜੀ ਅਸੀਂ ਇਹ ਸੀਟ ਜਿੱਤਾਂਗੇ।
ਹੂੰ ਹੂੰ ਹਾਂ ਇਹ ਜ਼ਿਮਨੀ ਚੋਣਾਂ ਆਖਰ ਜਿਹੜੀਆਂ ਮੰਨੀਆਂ ਜਾਂਦੀਆਂ ਵੀ ਸਰਕਾਰ ਲੈ ਜਾਂਦੀ ਹੁੰਦੀ ਹੈ, ਪਰ ਬਰਨਾਲੇ ਦੇ ਵਿੱਚ ਤੁਸੀਂ ਕੀ ਬਦਲਾਅ ਦੇਖਿਆ? ਕਿਉਂਕਿ ਬਦਲਾਅ ਵਾਲੀ ਸਰਕਾਰ ਆਈ ਸੀ, ਹੁਣ ਬਦਲਾਅ ਕੋਈ ਨਵਾਂ ਲੱਗ ਰਿਹਾ ਤੁਹਾਨੂੰ?
ਦੇਖੋ, ਇੱਥੇ ਜਿਹੜਾ ਬਰਨਾਲਾ ਹਲਕੇ ਦੀ ਜਿਹੜੀ ਵੱਖਰੀ ਪਿਰਤ ਹੈ ਜਾਂ ਇੱਥੋਂ ਦੀ ਜਿਹੜੀ ਸੋਚ ਹੈ, ਉਹ ਆਮ ਜਿਹੜੇ ਹਲਕਿਆਂ ਨੂੰ ਹਟ ਕੇ ਹੈ। ਜਿਹੜੇ ਇੱਥੋਂ ਦੇ ਲੋਕ ਬੜੇ ਜਜ਼ਬਾਤੀ, ਸਾਫ਼ ਦਿਲ ਦੇ ਔਰ ਬੜੇ ਕ੍ਰਾਂਤੀਕਾਰੀ ਲੋਕ ਨੇ, ਜਿਹੜੇ ਜਦੋਂ ਕੋਈ ਬੰਦਾ ਵਾਅਦਾ ਖਿਲਾਫੀ ਕਰਦਾ, ਜੋ ਉਹਨਾਂ ਦੇ ਭਰੋਸੇ ਨੂੰ ਤੋੜਦਾ, ਤਾਂ ਉਹ ਫਿਰ ਉਦੋਂ ਉਹ ਕੁਛ ਨਹੀਂ ਦੇਖਦੇ ਵੀ ਸਰਕਾਰ ਜਾਂ ਕੀ ਹੈ।
ਹੂੰ ਹੂੰ ਹੂੰ
ਤਾਂ ਜਿਹੜੇ ਇੱਥੇ ਤੁਹਾਨੂੰ ਪਤਾ ਹੀ ਜਿਹੜੀ ਜਿਹੜੀਆਂ ਉਹਨਾਂ ਨਾਲ ਕਮਿਟਮੈਂਟਸ ਹੋਈਆਂ, ਚਾਹੇ ਉਹ ਦਿੱਲੀ ਦੀ ਸਰਕਾਰ ਨੇ ਕੀਤੀਆਂ ਜਾਂ ਪੰਜਾਬ ਸਰਕਾਰ ਨੇ ਕੀਤੀਆਂ, ਜਿਹੜੀਆਂ ਉਹ ਕਮਿਟਮੈਂਟਸ ਟੋਟਲੀ ਜਿਹੜੀਆਂ ਉਹ ਫੇਲ ਹੋਈਆਂ, ਅਤੇ ਜਿਸ ਕਰਕੇ ਜਿਹੜੇ ਲੋਕ ਆ ਬ- ਬਹੁਤ ਜ਼ਿਆਦਾ ਮਾਯੂਸ ਹੈ, ਟੁੱਟੇ ਹੋਏ ਆ ਵੀ ਯਾਰ ਸਾਨੂੰ ਸਾਡੇ ਨਾਲ ਵਾਅਦਾ ਖਿਲਾਫੀ ਹੋਈ ਆ।
ਹੂੰ ਹੂੰ
ਤਾਂ ਜਿਹੜਾ ਉਹ ਵਾਅਦਾ ਖਿਲਾਫੀ ਦਾ ਮੈਨੂੰ ਲੱਗਦਾ ਵੀ ਲੋਕ ਇਹ ਮਤਲਬ ਉਹ ਦੇਣਗੇ, ਸਬਕ ਸਿਖਾਉਣਗੇ ਸਰਕਾਰ ਨੂੰ।
ਹੂੰ ਤਾਂ ਇਹ ਵੀ ਕਿਵੇਂ ਦੇਖਦੇ ਹੋ ਤੁਸੀਂ ਵੀ ਅੱਜ ਵੋਟ ਦਾ ਹੱਕ ਇਸਤੇਮਾਲ ਕੀਤਾ ਹੈ ਤੇ ਤੁਹਾਡੇ ਫਾਦਰ ਸਾਹਿਬ ਨੂੰ ਤੁਸੀਂ ਵੋਟ ਪਾਈ ਹੋਊਗੀ ਨੈਚੁਰਲੀ, ਕਿਵੇਂ ਦੇਖਦੇ ਹੋ ਮਾਹੌਲ? ਕਿਉਂਕਿ ਤੁਸੀਂ ਵੀ ਪਿਛਲੇ ਕਈ ਦਿਨਾਂ ਤੋਂ ਪ੍ਰਚਾਰ ਕਰ ਰਹੇ ਸੀ ਤੇ ਅੱਜ ਉਹ ਤੁਹਾਡਾ ਇਮਤਿਹਾਨ ਹੋ ਰਿਹਾ ਤੇ ਕ- ਨਤੀਜਾ ਪਰਸੋਂ ਚੌਥੇ ਨੂੰ ਆ ਜਾਣਾ।
ਦੇਖੋ ਜੀ, ਲੋਕ ਸਰਕਾਰ ਤੋਂ ਸਤਾਏ ਹੋਏ ਨੇ, ਬਾਕੀ ਬੇਈਮਾਨੀਆਂ 'ਚ ਹੰਕਾਰ ਇਹਨਾਂ ਵਿੱਚ ਇੰਨਾ ਵੱਧ ਗਿਆ ਸੀ, ਇਹ ਬਰਨਾਲੇ ਨੂੰ ਆਪਦੀ ਜਗੀਰ ਸਮਝਣ ਲੱਗ ਗਏ ਸੀ।
ਹੂੰ ਹੂੰ
ਪਰ ਲੋਕ ਆ ਇਲੈਕਸ਼ਨ ਦੱਸ ਦੇਣਗੇ ਤੇਈ ਤਰੀਕ ਨੂੰ ਕਿ ਲੋਕ ਇਹ ਕ੍ਰਾਂਤੀਕਾਰੀ ਧਰਤੀ ਹੈ, ਇਹ ਕਿਸੇ ਇੱਕ ਦੀ ਨਹੀਂ ਹੁੰਦੀ।
ਹੂੰ
ਜੇ ਤੁਸੀਂ ਬੇਈਮਾਨੀ 'ਚ ਵਾਅਦਾ ਖਿਲਾਫੀ ਕਰੋਗੇ ਤਾਂ ਲੋਕ ਤੁਹਾਡੇ ਉਲਟ ਭੁਗਤਣਗੇ ਜੀ।
ਹੂੰ ਉਹ ਜਿਵੇਂ ਦਾਅਵਾ ਕਰ ਰਹੇ ਕਿ ਢਾਈ ਸਾਲਾਂ 'ਚ ਅਸੀਂ ਰਿਕਾਰਡ ਤੋੜ ਕੰਮ ਕੀਤੇ ਆ, ਪਰ ਤੁਹਾਨੂੰ ਲੋਕ ਕਿਉਂ ਵੋਟ ਪਾਉਣਗੇ?
ਜੇ ਢਾਈ ਸਾਲਾਂ 'ਚ ਇੰਨਾ ਉਹਨਾਂ ਨੇ ਕੰਮ ਕੀਤਾ ਹੁੰਦਾ ਤਾਂ ਇਹ ਜੋ ਮਾਹੌਲ ਹੈ, ਇੰਨਾ ਸਾਨੂੰ ਰਿਸਪੌਂਸ ਨਾ ਮਿਲਦਾ, ਇੰਨਾ ਸਾਡੇ ਨਾਲ ਹਜੂਮ ਨਾਲ ਲੋਕਾਂ ਦਾ ਇੰਨਾ ਪਿਆਰ ਨਾ ਮਿਲਦਾ, ਤਾਂ ਲੋਕ ਜਿਵੇਂ ਪਿਛਲੀਆਂ ਚੋਣਾਂ 'ਚ ਇੱਕ ਤਰਫਾ ਕੰਮ ਹੋਇਆ ਸੀ ਤਾਂ ਉਹ ਕੰਮ ਨਾ ਹੁੰਦਾ ਦੇਖਣ ਨੂੰ ਮਿਲਦਾ।
ਹੂੰ ਜ਼ਿਮਨੀ ਚੋਣਾਂ ਤਾਂ ਸਰਕਾਰ ਕਹਿੰਦੀ ਹੁੰਦੀ ਹੈ ਕਿ ਸਰਕਾਰ ਦੇ ਪੱਖ 'ਚ ਹੀ ਹੁੰਦੀਆਂ, ਇੱਥੇ ਤੁਹਾਨੂੰ ਕੀ ਮਾਹੌਲ ਦਿਖਿਆ?
ਹੂੰ ਦੇਖੋ ਜੀ, ਇਹ ਗੱਲ ਤੁਹਾਡੀ ਠੀਕ ਹੈ ਕਿ ਜਿਮਨੀ ਚੋਣਾਂ ਸਰਕਾਰ ਦੀਆਂ ਹੁੰਦੀਆਂ ਨੇ, ਪਰ ਇੱਥੇ ਸਾਡੀ ਬਰਨਾਲੇ ਦੇ ਲੋਕਾਂ ਨਾਲ ਇੱਕ ਦੁੱਖ ਸੁੱਖ ਦੀ ਸਾਂਝ ਹੈ। ਸਾਡੇ ਭੈਣ ਭਰਾ, ਰਿਸ਼ਤੇਦਾਰ ਲੋਕ, ਅਸੀਂ ਲੋਕਾਂ ਪਿੱਛੇ ਖੜ੍ਹਦੇ ਹਾਂ, ਇੱਥੇ ਲੋਕਾਂ ਦੇ ਕੰਮ ਕਰਾਉਂਦੇ ਹਾਂ।
ਹੂੰ
ਜਿੰਨੀ ਸਾਡੀ ਸਮਰੱਥਾ ਹੈ ਉਸ ਤੋਂ ਵੱਧ ਹੋ ਕੇ ਅਸੀਂ ਇੱਥੇ ਲੋਕਾਂ ਪਿੱਛੇ ਖੜ੍ਹਦੇ ਹਾਂ।
ਹੂੰ
ਤਾਂ ਇਸ ਇਹਨੂੰ ਦੇਖਦੇ ਹੋਏ ਲੋਕ, ਮੈਨੂੰ ਪੂਰਾ ਉਮੀਦ ਵੀ ਹੈ ਤੇ ਗੁਰੂ ਮਹਾਰਾਜ ਕਿਰਪਾ ਕਰਨ, ਆਪਾਂ ਤੇਈ ਤਰੀਕ ਨੂੰ ਇਲੈਕਸ਼ਨ ਜਿੱਤਾਂਗੇ ਜੀ।
ਹੂੰ ਇੱਧਰ ਤੁਹਾਡੇ ਪਰਿਵਾਰਕ ਮੈਂਬਰ ਹੋਰ ਵੀ ਨੇ। ਭੈਣ, ਕਿਵੇਂ ਦੇਖਦੇ ਹੋ ਤੁਸੀਂ ਵੀ ਪਹਿਲਾਂ ਵੋਟ ਦਾ ਹੱਕ ਇਸਤੇਮਾਲ ਕੀਤਾ ਹੋਊ, ਅੱਜ ਤੁਸੀਂ ਆਪਣੇ ਪਰਿਵਾਰਕ ਮੈਂਬਰ ਹੋ, ਖੁਦ ਵੋਟ ਪਾਈ ਹੈ, ਕੀ ਮਾਹੌਲ ਦੇਖਿਆ ਤੁਸੀਂ ਬਰਨਾਲੇ ਦਾ?
ਹਾਂਜੀ ਹਾਂਜੀ। ਵੀਰੇ, ਬਰਨਾਲੇ ਦਾ ਤੁਸੀਂ ਵੇਖਿਆ ਹੈ ਕਿ ਲੋਕਾਂ ਦੇ ਦਿਲਾਂ 'ਚ ਪਾਪਾ ਲਈ ਜਿਹੜਾ ਪਿਆਰ ਹੈਗਾ ਆ, ਉਹ ਵੇਖ ਕੇ ਸਾਨੂੰ ਆਪ ਨੂੰ ਬਹੁਤ ਖੁਸ਼ੀ ਹੁੰਦੀ ਹੈ ਅਤੇ ਅਸੀਂ ਲੋਕਾਂ ਦਾ ਬਹੁਤ ਧੰਨਵਾਦ ਕਰਦੇ ਹਾਂ ਕਿ ਜਿਹੜਾ ਉਹਨਾਂ ਨੇ ਸਾਨੂੰ ਪਿਆਰ ਅਤੇ ਮਾਣ ਦਿੱਤਾ ਆ ਅਤੇ ਉਹ ਆਪਾਂ ਨੂੰ ਹੁਣ VOTING ਦੇ ਥਰੂ ਉਹ ਸਾਨੂੰ ਸਾਡੇ।
ਹੂੰ ਹੂੰ ਭਰੋਸਾ ਹੈ ਲੋਕਾਂ ਤੇ?
ਬਿਲਕੁਲ ਬਿਲਕੁਲ, ਪੂਰਾ ਭਰੋਸਾ ਸਾਨੂੰ ਲੋਕਾਂ 'ਤੇ।
ਹੂੰ ਕੀ ਲੱਗਦਾ ਤੇਈ ਤਰੀਕ ਨੂੰ ਕੀ ਨਤੀਜਾ ਆਊਗਾ?
ਆਪਣੇ ਹੱਕ 'ਚ ਹੀ ਹੋਊਗਾ ਵੀਰੇ, ਪੂਰਾ ਆਪਣੇ ਹੱਕ 'ਚ ਹੀ ਹੋਊਗਾ।
ਹੂੰ
ਲੋਕਾਂ 'ਤੇ ਸਾਨੂੰ ਪੂਰਾ ਮਾਣ ਆ, ਜਿੰਨਾ ਉਹ ਪਾਪਾ ਨੂੰ ਪਿਆਰ ਕਰਦੇ ਆ, ਸਾਨੂੰ ਦੇਖ ਕੇ ਬਹੁਤ ਖੁਸ਼ੀ ਮਿਲਦੀ ਹੈ।
ਹੂੰ ਠੀਕ ਹੈ।
ਹਾਂਜੀ।
ਕਿਵੇਂ ਦੇਖਦੇ ਹੋ ਜੀ ਤੁਸੀਂ, ਕਿਉਂਕਿ ਤੁਸੀਂ ਪਹਿਲੀ ਵਾਰ ਆਪਣੇ ਘਰਦਿਆਂ ਨੂੰ ਵੋਟ ਪਾਈ ਹੈ ਤੇ ਅੱਜ ਮਾਹੌਲ ਬਰਨਾਲੇ ਦਾ ਕੀ ਲੱਗ ਰਿਹਾ?
ਬਹੁਤ ਵੱਡਾ ਸੁਪਨਾ ਜਿਹੜਾ ਆ, ਪਰਮਾਤਮਾ ਵੀ ਸਾਥ ਦੇ ਰਿਹਾ ਤੇ ਲੋਕ ਵੀ ਦੇ ਰਹੇ ਨੇ।
ਹੂੰ
ਬਹੁਤ ਹੀ ਵੱਡਾ ਸੁਪਨਾ ਇੱਕ ਕਹਿੰਦੇ ਹੁੰਦੇ ਇੱਕ ਪਤਨੀ ਲਈ ਵੀ, ਤੇ ਇੱਕ ਉਹੀ ਗੱਲ ਵੀ ਕੀ ਮੈਂ ਕਹਿ ਸਕਦੀ ਹਾਂ ਕਿ ਮੈਨੂੰ ਸ- ਪਰਮਾਤਮਾ ਤੇ ਇੱਥੋਂ ਦੇ ਲੋਕ ਸਫਲਤਾ ਦਿਵਾਉਣ, ਤੇ ਜਿਸ ਤਰ੍ਹਾਂ ਕਿ ਇੱਕ ਪਤਨੀ ਸੋਚਦੀ ਹੈ ਕਿ ਮੇਰਾ ਪਤੀ ਸਫਲ ਹੋਵੇ, ਇਸ ਤਰ੍ਹਾਂ ਹੀ ਮੈਂ ਕਹਿੰਦੀ ਹਾਂ ਕਿ ਮੇਰਾ ਪਤੀ ਜਿਹੜਾ ਸਫਲ ਹੋ ਕੇ ਸਾਰਿਆਂ ਦੇ ਸਾਹਮਣੇ ਆਵੇ।
ਹੂੰ ਸੁਪਨਾ ਸੱਚ ਹੁੰਦਾ ਨਜ਼ਰ ਆ ਰਿਹਾ?
ਸੱਚ, ਹਾਂਜੀ, ਸੱਚ ਹੁੰਦਾ ਨਜ਼ਰ ਆ ਰਿਹਾ ਬਹੁਤ।
ਹੂੰ ਤਾਂ ਜਿਵੇਂ ਤੁਸੀਂ ਲੰਬੇ ਸਮੇਂ ਤੋਂ ਲੋਕਾਂ 'ਚ ਵਿਚਰ ਰਹੇ ਹੋ, ਇੱਕ ਪਾਸੇ ਸਰਕਾਰ ਆ, ਦੂਜੇ ਪਾਸੇ ਤੁਸੀਂ ਆਮ ਲੋਕ ਕਹਿੰਦੇ ਹੋ ਕਿ ਅਸੀਂ ਆਮ ਘਰ ਤੋਂ ਆ, ਤੇ ਸਰਕਾਰ ਦੇ ਖਿਲਾਫ ਖੜਨਾ, ਤੇ ਅੱਜ ਤੁਹਾਨੂੰ ਕੀ ਉਮੀਦ ਨਜ਼ਰ ਆ ਰਹੀ ਹੈ?
ਇੱਕ ਚੰਗੀ ਸਰਕਾਰ ਹੋਣੀ ਚਾਹੀਦੀ ਆ, ਕੋਈ ਵੀ ਸਰਕਾਰ ਹੋਵੇ।
ਹੂੰ
ਜਿਸ ਤਰ੍ਹਾਂ ਕਿ ਹੁਣ ਕਾਂਗਰਸ ਸਰਕਾਰ ਆ, ਸਾਨੂੰ ਇਹਦੇ ਵਿੱਚ ਮੌਕਾ ਮਿਲਿਆ।
ਹੂੰ ਹੂੰ
ਉਹਨਾਂ ਨੇ ਕਾਂਗਰਸ ਹਾਈ ਕਮਾਂਡ ਨੇ ਇੱਕ ਭਰੋਸਾ ਦੇ ਕੇ ਇਹਨਾਂ ਨੂੰ ਮੈਦਾਨ ਵਿੱਚ ਉਤਾਰਿਆ, ਤੇ ਹੁਣ ਇਹਨਾਂ ਨੇ ਵੀ ਉਸ ਭਰੋਸੇ ਨੂੰ ਤੇ ਲੋਕਾਂ ਦੇ ਭਰੋਸਾ ਮਤਲਬ ਕਿ ਕਰਕੇ ਉਹਨਾਂ ਨੂੰ ਜਿਹੜੀ ਸੀਟ ਆ ਉਹਨਾਂ ਦੀ ਝੋਲੀ 'ਚ ਪਾਉਣੀ ਆ।
ਹੂੰ
ਤੇ ਹਾਈ ਕਮਾਂਡ ਵੀ ਸਾਡੇ ਨਾਲ ਇਸ ਤਰ੍ਹਾਂ ਰਾਜਸੀ ਤੌਰ 'ਤੇ ਨਹੀਂ ਗਈ, ਉਹਨਾਂ ਨੇ ਇੱਕ ਜਿਸ ਤਰ੍ਹਾਂ ਇੱਕ ਬੱਚੇ ਨੂੰ ਕਿਹਾ ਨਾ ਵੀ ਪੁੱਤ ਚੱਲ ਤੂੰ ਸ਼ੇਰ ਬਣ ਕੇ ਉੱਤਰ ਮੈਦਾਨ ਦੇ ਵਿੱਚ, ਪਿੱਛੋਂ ਥਾਪੀ ਮਾਰੀ ਆ।
ਹੂੰ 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 ਅੱਛਾ, ਮਤਲਬ ਪੂਰਾ ਪੋਜ਼ਿਟਿਵ ਹੈ ਮਾਹੌਲ।
ਹਾਂਜੀ, ਵੀ ਹਾਂ ਪੋਜ਼ਟਿਵ ਆ।
ਠੀਕ ਹੈ।
ਹਾਂ ਹਾਂ।
ਭੈਣ, ਤੁਸੀਂ ਵੀ ਮਾੜਾ ਜਿਹਾ ਦੱਸਿਓ ਕਿਵੇਂ ਦੇਖਦੇ ਹੋ ਤੁਸੀਂ, ਲਗਾਤਾਰ ਤੁਸੀਂ ਵੀ ਪ੍ਰਚਾਰ ਦੇ ਵਿੱਚ ਕੈਂਪੇਨ ਕਰ ਰਹੇ ਸੀ, ਅੱਜ ਕੀ ਮਾਹੌਲ ਦੇਖਿਆ ਤੁਹਾਨੂੰ?
ਹਾਂਜੀ ਹਾਂਜੀ। ਅੱਜ ਮਾਹੌਲ ਤਾਂ ਦੇਖੋ ਹੁਣ ਮੈਂ ਕੀ ਕਹਾਂ, ਸਾਰੇ ਸਿਆਣੇ ਹੀ ਹੈ, ਸਭ ਨੂੰ ਪਤਾ ਹੈ ਸਾਰੇ ਕਿੱਧਰ ਹੈ, ਤੇ ਮਾਹੌਲ ਪੂਰਾ ਵਧੀਆ, ਬਾਬਾ ਜੀ ਦੀ ਕਿਰਪਾ ਹੈ, ਤੇ ਲੋਕ ਵੀ ਆਪ ਸਿਆਣੇ ਹੈ, ਕਿੱਧਰ ਰਹਿਣਾ ਕਿੱਧਰ ਨਹੀਂ ਰਹਿਣਾ।
ਹੂੰ ਹੂੰ ਹੂੰ
ਅਗਰ ਸੁਧਾਰ ਹੋਊਗਾ ਤੇ ਸਾਰੇ ਸਿਆਣੇ, ਸਾਰੇ ਆਪਣਾ ਭਲਾ ਚਾਹੁੰਦੇ ਹੀ ਹੈ, ਤੇ ਵਧੀਆ ਰਿਸਪਾਂਸ ਹੈ ਸਭ ਦਾ।
ਹੂੰ ਹੂੰ ਤੁਸੀਂ ਵੀ ਅੱਜ ਆਪਣੇ ਫਾਦਰ ਸਾਹਿਬ ਨੂੰ ਵੋਟ ਪਾਈ ਆ, ਪਹਿਲਾਂ ਕਦੇ ਮੌਕਾ ਨਹੀਂ ਮਿਲਿਆ ਹੋਣਾ।
ਹਾਂਜੀ, ਪਹਿਲੀ ਵਾਰੀ ਮੌਕਾ ਮਿਲਿਆ ਤੇ ਇਹਦੀ ਖੁਸ਼ੀ ਵੱਖਰੀ ਹੈ ਕਿ ਆਪਦੇ ਪਾਪਾ ਨੂੰ ਵੋਟ ਪਾਉਣਾ ਹੈ ਨਾ ਇੱਕ ਧੀ ਲਈ ਬਹੁਤ ਵੱਡੀ ਗੱਲ ਹੈ, ਤੇ ਸਾਰਾ ਪਰਿਵਾਰ ਹੀ ਅਸੀਂ ਬਹੁਤ ਖੁਸ਼ ਹਾਂ ਕਿ ਪਾਪਾ ਨੂੰ ਵੋਟ ਪਾਈ ਹੈ।
ਹੂੰ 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 ਠੀਕ ਹੈ।
ਹਾਂਜੀ।
ਤਾਂ ਇਹ ਪਰਿਵਾਰ ਦੇ ਮੈਂਬਰ ਨੇ ਕਾਲਾ ਢਿੱਲੋਂ, ਜੋ ਕਿ ਉਮੀਦਵਾਰ ਨੇ ਕਾਂਗਰਸ ਪਾਰਟੀ ਦੇ, ਉਹਨਾਂ ਦੇ ਪਰਿਵਾਰਕ ਮੈਂਬਰਾਂ ਨਾਲ ਗੱਲਬਾਤ ਕੀਤੀ ਹੈ। ਹੋਰ ਅਪਡੇਟਸ ਦੇਖਣ ਲਈ ਤੁਸੀਂ ਜੁੜੇ ਰਹੋ punjabinews ਕਾਰਨਰ ਦੇ ਨਾਲ।